ਸਤਿ ਸ਼੍ਰੀ ਅਕਾਲ ਦੋਸਤੋ, ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਗੱਲ ਕਰਾਂਗੇ ਅੰਬ ਦੇ ਰੁੱਖ ਬਾਰੇ। ਇਹ ਰੁੱਖ ਪੂਰੇ ਭਾਰਤ ਵਿੱਚ ਮਿਲ ਜਾਂਦਾ ਹੈ ਅਤੇ ਸ਼ਾਸਤਰਾਂ ਵਿੱਚ ਇਸ ਨੂੰ ਅੰਮ੍ਰਿਤ ਫਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਬਹੁਤ ਗੁਣਕਾਰੀ ਰੁੱਖ ਹੈ। ਇਸ ਦੇ ਗੁਠਲੀ ਤੋਂ ਤਿਆਰ ਪੌਦਿਆਂ ਨੂੰ ਦੇਸੀ ਅੰਬ ਕਿਹਾ ਜਾਂਦਾ ਹੈ ਅਤੇ ਨਸਲ ਵਿੱਚ ਸੁਧਾਰ ਕਰਕੇ ਕਲਮਾਂ ਤੋਂ ਤਿਆਰ ਕੀਤੇ ਗਏ ਪੌਦਿਆਂ ਨੂੰ ਪਿਉਂਦੀ ਅੰਬ ਕਿਹਾ ਜਾਂਦਾ ਹੈ। ਅੰਬ ਦਾ ਰੁੱਖ 30 ਤੋਂ 120 ਫੁੱਟ ਤੱਕ ਉੱਚਾ ਹੋ ਜਾਂਦਾ ਹੈ ਅਤੇ ਅੱਜ ਕੱਲ੍ਹ ਇਸ ਦੀਆਂ ਛੋਟੇ ਕੱਦ ਵਾਲੀਆਂ ਕਿਸਮਾਂ ਵੀ ਵਿਕਸਿਤ ਕੀਤੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਨੂੰ ਅਸੀਂ ਘਰ ਦੇ ਬਗੀਚੇ ਵਿੱਚ ਜਾਂ ਫਿਰ ਕਿਸੇ ਕੋਨੇ ਵਿੱਚ ਬੜੀ ਆਸਾਨੀ ਨਾਲ ਲਗਾ ਸਕਦੇ ਹਾਂ। ਇਹ ਪੌਦੇ ਛੇਤੀ ਫਲ ਦੇਣ ਲੱਗਦੇ ਹਨ ਅਤੇ 5 ਤੋਂ 7 ਫੁੱਟ ਕੱਦ ਕਰਨ ਤੋਂ ਬਾਅਦ ਹੀ ਇਹਨਾਂ ਦੇ ਫਲ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਕਿਸਮਾਂ ਵਿੱਚ ਅਮਰਪਾਲੀ, ਅੰਬਿਕਾ ਅਤੇ ਅਰੁਣਿਕਾ ਮੁੱਖ ਕਿਸਮਾਂ ਹਨ। ਇਹਨਾਂ ਛੋਟੇ ਕੱਦ ਵਾਲੀਆਂ ਕਿਸਮਾਂ ਦੇ ਨਾਲ ਹੀ ਇਸ ਦੀਆਂ ਪੁਰਾਣੀਆਂ ਅਤੇ ਮਸ਼ਹੂਰ ਵੱਡੇ ਕੱਦ ਵਾਲੀਆਂ ਕਿਸਮਾਂ ਵਿੱਚ ਲੰਗੜਾ, ਤੋਤਾਪਰੀ, ਨੀਲਮ, ਗੁਲਾਬ ਖਾਸ, ਭੂਰਾ, ਦਸਹਿਰੀ, ਅਲਫਾਂਸੋ ਮੁੱਖ ਹਨ। ਇਸ ਤੋਂ ਇਲਾਵਾ ਰੰਗ ਰੂਪ, ਸਵਾਦ ਅਤੇ ਗੁਣਾਂ ਦੇ ਆਧਾਰ 'ਤੇ ਇਸ ਦੀਆਂ ਬਹੁਤ ਸਾਰੀਆਂ ਕਿਸਮਾਂ ਹਨ। ਅੰਬ ਦੇ ਰੁੱਖ ਦੇ ਪੱਤੇ 4 ਤੋਂ 12 ਇੰਚ ਤੱਕ ਲੰਮੇ ਅਤੇ 1 ਤੋਂ 3 ਇੰਚ ਚੌੜੇ, ਚਿਕਨਾਈ ਵਾਲੇ, ਖੁਸ਼ਬੂਦਾਰ ਹੁੰਦੇ ਹਨ। ਇਹ ਬਸੰਤ ਰੁੱਤ ਵਿੱਚ ਫੁੱਲਾਂ ਤੋਂ ਬਾਅਦ ਫਲ ਚੁਗਦਾ ਹੈ ਅਤੇ ਇਸ ਰੁੱਖ ਦੇ ਸਾਰੇ ਹਿੱਸੇ ਦਵਾਈਆਂ ਵਿੱਚ ਵਰਤੇ ਜਾਂਦੇ ਹਨ। ਅੰਬ ਇੱਕ ਬਹੁਤ ਹੀ ਗੁਣਕਾਰੀ ਰੁੱਖ ਹੈ। ਇਸ ਦੇ ਫਲ ਵਿੱਚ ਬਹੁਤ ਸਾਰੇ ਤੱਤ ਪਾਏ ਜਾਂਦੇ ਹਨ, ਜਿਨ੍ਹਾਂ ਵਿੱਚ ਕਾਰਬੋਹਾਈਡਰੇਟ, ਚਰਬੀ, protein, vitamin A, B1, B2, B3, B6, B9, vitamin C, E, K ਅਤੇ ਕੈਲਸ਼ੀਅਮ, ਲੋਹਾ, magnesium, manganese, phosphorus, potassium, sodium ਅਤੇ ਤਾਂਬਾ ਤੱਤ ਪਾਏ ਜਾਂਦੇ ਹਨ। ਇੰਨੀ ਮਾਤਰਾ ਵਿੱਚ ਇਹਨਾਂ ਤੱਤਾਂ ਦੇ ਪਾਏ ਜਾਣ ਕਾਰਨ ਹੀ ਅੰਬ ਨੂੰ ਇੱਕ ਸੰਤੁਲਿਤ ਫਲ ਮੰਨਿਆ ਜਾਂਦਾ ਹੈ। ਪੱਕਾ ਅੰਬ ਦਿਲ ਨੂੰ ਮਜ਼ਬੂਤ ਕਰਨ ਵਾਲਾ, ਪਿੱਤ ਨੂੰ ਵਧਣ ਤੋਂ ਰੋਕਣ ਵਾਲਾ, ਕਫ ਅਤੇ ਅਗਨੀ ਨੂੰ ਵਧਾਉਣ ਵਾਲਾ ਹੁੰਦਾ ਹੈ। ਕੱਚਾ ਅੰਬ ਸਵਾਦ ਵਿੱਚ ਖੱਟਾ ਅਤੇ ਪਿੱਤ ਨੂੰ ਖਤਮ ਕਰਨ ਵਾਲਾ, ਭੁੱਖ ਨੂੰ ਵਧਾਉਣ ਵਾਲਾ ਅਤੇ ਪੱਥਰੀ ਨੂੰ ਬਣਨ ਤੋਂ ਰੋਕਣ ਵਾਲਾ ਹੁੰਦਾ ਹੈ। ਅੰਬ ਦੇ ਇੰਨੇ ਗੁਣਾਂ ਦੇ ਨਾਲ ਨਾਲ ਇਸ ਦੇ ਕੁਝ ਨੁਕਸਾਨ ਵੀ ਹਨ, ਕਿਉਂਕਿ ਅੰਬ ਨੂੰ ਹਮੇਸ਼ਾ ਠੰਡਾ ਕਰਕੇ ਖਾਣਾ ਚਾਹੀਦਾ ਹੈ। ਜੇਕਰ ਅਸੀਂ ਇਸ ਨੂੰ ਗਰਮ ਖਾਵਾਂਗੇ ਤਾਂ ਇਸ ਦੇ ਕਾਫੀ ਨੁਕਸਾਨ ਹਨ। ਖੱਟੇ ਅੰਬ ਨੂੰ ਗਰਮ ਰੂਪ ਦੇ ਵਿੱਚ ਖਾਣ ਨਾਲ ਖੂਨ ਦੇ ਸੰਬੰਧਿਤ ਅਤੇ ਗਲੇ ਨਾਲ ਸੰਬੰਧਿਤ, ਪੇਟ ਗੈਸ, ਮਸੂੜਿਆਂ ਦੀਆਂ ਬਿਮਾਰੀਆਂ ਵਿੱਚ ਵਾਧਾ ਹੋ ਜਾਂਦਾ ਹੈ। ਪੱਕੇ ਅੰਬ ਨੂੰ ਗਰਮ ਅਤੇ ਜ਼ਿਆਦਾ ਖਾਣ ਨਾਲ ਪੇਟ ਵਿੱਚ ਮਰੋੜ, ਫੋੜੇ ਫੁੰਸੀਆਂ, ਗੈਸ ਵਿੱਚ ਵਾਧਾ, ਭਾਰੀਪਨ, ਪੇਟ ਦਰਦ ਆਦਿ ਤਕਲੀਫਾਂ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਖਾਲੀ ਪੇਟ ਵੀ ਅੰਬਾਂ ਨੂੰ ਨਹੀਂ ਖਾਣਾ ਚਾਹੀਦਾ। ਇਹਨਾਂ ਸਮੱਸਿਆਵਾਂ ਤੋਂ ਬਚਣ ਲਈ ਵਧੀਆ ਪੱਕੀ ਕਿਸਮ ਦੇ ਅੰਬ ਠੰਡੇ ਕਰਕੇ ਖਾਣੇ ਚਾਹੀਦੇ ਹਨ, ਕਿਉਂਕਿ ਠੰਡਾ ਅੰਬ ਹਮੇਸ਼ਾ ਫਾਇਦਾ ਕਰਦਾ ਹੈ।
ਜੇਕਰ ਅੰਬ ਨੂੰ ਠੰਡੇ ਦੁੱਧ ਨਾਲ ਖਾਧਾ ਜਾਵੇ ਤਾਂ ਇਹ ਹੋਰ ਵੀ ਗੁਣਕਾਰੀ ਹੁੰਦਾ ਹੈ। ਸੋ ਦੋਸਤੋ, ਇਹ ਸੀ ਜਾਣਕਾਰੀ ਅੰਬ ਦੇ ਰੁੱਖ ਬਾਰੇ। ਅੰਬ ਦੇ ਰੁੱਖ ਨੂੰ ਵੀ ਅਸੀਂ ਬੜੀ ਆਸਾਨੀ ਨਾਲ ਲਗਾ ਸਕਦੇ ਹਾਂ। ਅਸੀਂ ਗੁਠਲੀ ਤੋਂ ਬੜੀ ਆਸਾਨੀ ਨਾਲ ਘਰ ਵਿੱਚ ਅੰਬ ਦਾ ਪੌਦਾ ਉਗਾ ਸਕਦੇ ਹਾਂ ਅਤੇ ਕਿਸੇ ਵਧੀਆ ਨਸਲ ਦੇ ਪੌਦੇ ਦੀ ਪਿਉਂਦ ਚੜ੍ਹਾ ਕੇ ਇੱਕ ਵਧੀਆ ਨਸਲੀ ਅੰਬ ਦਾ ਪੌਦਾ ਤਿਆਰ ਕਰ ਸਕਦੇ ਹਾਂ। ਅੰਬ ਦਾ ਰੁੱਖ ਥੋੜ੍ਹਾ ਹੌਲੀ ਹੌਲੀ ਵੱਧਦਾ ਹੈ, ਪਰ ਫਿਰ ਵੀ ਸਾਨੂੰ ਅਜਿਹੇ ਗੁਣਕਾਰੀ ਫਲਦਾਰ ਰੁੱਖਾਂ ਦੇ ਪੌਦੇ ਜ਼ਰੂਰ ਲਗਾਉਣੇ ਚਾਹੀਦੇ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਜ਼ਰੂਰ ਕਰੋ। ਅਜਿਹੀ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।